ਆਪਾਂ ਖਾਦ ਦੀ ਇੱਕ ਖੋਲ੍ਹ ਲਈ ਆ ਤੇ ਉਹਦੇ ਤੇ ਆਪਾਂ ਪਾਉਣ ਲੱਗੇ ਆ ਬਈ toto। ਇਹ toto ਕੋਈ ਜ਼ਹਿਰ ਤਾਂ ਨਹੀਂ ਗੀ ਤੇ ਬਟ ਤੁਸੀਂ ਆਹ ਦੇਖ ਲਓ, ਆਹ ਚੀਜ਼ ਪਾਉਣ ਲੱਗੇ ਆ। 4 ਕਿਲੋ ਇੱਕ ਕਿੱਲੇ ਦੀ ਪਾਉਣ ਲੱਗਾ ਇੱਕ ਬੋਰੀ ਖਾਦ ਦੇ ਨਾਲ। ਤੇ ਇੱਧਰ ਆਪਣੇ ਕੋਲੇ ਆਹ toto ਤੁਸੀਂ ਦੇਖ ਲਓ ਬਈ। ਲਓ ਜੀ, ਝੋਨਾ ਆਪਣਾ ਇੰਨਾ ਫੁਟਾਰਾ ਕੀਤਾ, 8-9 ਦਿਨ ਦਾ ਝੋਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਈ, ਕਿਉਂਕਿ ਇਹ ਦਿਖਾ ਤੁਹਾਨੂੰ ਤਾਂ ਰਿਹਾ ਵੀ ਆਪਾਂ ਇੱਕ ਚੀਜ਼ ਪਾਉਣ ਲੱਗੇ ਆ ਝੋਨੇ ਨੂੰ। ਤੇ ਆਪਾਂ ਪਹਿਲਾਂ ਯੂਰੀਆ ਪਾਈ ਸੀ 20-20 ਕਿਲੋ, 25-25 ਕਿਲੋ, ਤੇ ਅੱਜ ਆਪਾਂ ਇੱਕ ਇੱਕ ਬੋਰੀ ਪਾਉਣ ਲੱਗੇ ਆ ਕਿੱਲੇ ਦੀ ਝੋਨੇ ਨੂੰ, ਤੇ ਇੱਕ ਨਾਲ ਚੀਜ਼ ਪਾਉਣ ਲੱਗੇ ਆ। ਉਹਦੇ ਰਿਜ਼ਲਟ ਲਈ ਆਪਾਂ ਵੀਡੀਓ ਬਣਾ ਰਹੇ ਆ ਵੀ ਅੱਜ ਇੰਨੇ ਇੰਨੇ ਡੱਕੇ ਆ, ਤੇ ਆਪਾਂ ਪੰਜਾਂ ਦਿਨਾਂ ਨੂੰ ਫੇਰ ਵੀਡੀਓ ਬਣਾਉਣੀ ਆ ਵੀ ਫੁਟਾਰਾ ਹੁੰਦਾ ਕਿ ਨਹੀਂ ਹੁੰਦਾ। ਆਪਾਂ ਕਦੇ ਵੀ ਝੋਨੇ ਨੂੰ ਕੋਈ ਵੀ ਪ੍ਰੋਡਕਟ ਨਹੀਂ ਪਾਇਆ, ਨਾ ਕਦੇ ਜ਼ਿੰਕ ਪਾਈ ਆ, ਨਾ ਪਦਾਨ ਪਾਈ ਆ, ਹੋਰ ਵੀ ਕੋਈ ਦਾਣੇਦਾਰ ਜ਼ਹਿਰ ਕਦੇ ਆਪਾਂ ਝੋਨੇ ਨੂੰ ਨਹੀਂ ਪਾਈ। ਤੇ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਆਪਾਂ ਰਿਜ਼ਲਟ ਲੈ ਕੇ ਦੇਖਣਾ ਐਤਕੀ ਪਾ ਕੇ ਝੋਨੇ ਨੂੰ ਕੁਛ ਵੀ ਰਿਜ਼ਲਟ ਮਿਲਦਾ ਕਿ ਨਹੀਂ। ਇਸ ਕਰਕੇ ਤੁਹਾਨੂੰ ਝੋਨਾ ਦਿਖਾ ਰਹੇ ਆ। ਆਹ ਦੇਖੋ ਤੁਸੀਂ, ਇੰਨੀਆਂ ਇੰਨੀਆਂ ਸ਼ਾਖਾਂ, ਕਿਸੇ ਦੀਆਂ ਇੰਨੀਆਂ ਕੁ ਸ਼ਾਖਾਂ, ਤਿੰਨ ਤਿੰਨ ਚਾਰ ਚਾਰ ਸ਼ਾਖਾਂ ਇਹਦੀਆਂ ਕੱਢੀਆਂ ਹੋਈਆਂ। ਆਹ ਸਾਰਾ ਝੋਨਾ ਤੁਸੀਂ ਦੇਖ ਲਓ। ਤੇ ਹੁਣ ਦਿਖਾਉਣਾ ਤੁਹਾਨੂੰ ਵੀ ਕਿਹੜਾ ਪ੍ਰੋਡਕਟ ਪਾਉਣ ਲੱਗੇ ਆ, ਤੇ ਫਿਰ ਆਪਾਂ ਪੰਜਾਂ ਦਿਨਾਂ ਬਾਅਦ ਵੀਡੀਓ ਬਣਾਵਾਂਗੇ ਵੀ ਕਿੰਨਾ ਕੁ ਆਪਾਂ ਨੂੰ ਰਿਜ਼ਲਟ ਮਿਲਦਾ, ਮਿਲਦਾ ਹੈ ਕਿ ਨਹੀਂ, ਕਿ ਪੈਸਾ ਵੇਸਟ ਹੀ ਆ। ਤੇ ਆਹ ਦੇਖ ਲਓ ਤੁਸੀਂ ਹੁਣ ਝੋਨਾ, ਤੇ ਜਿਹੜੀ ਆਪਾਂ ਪੰਜਾਂ ਛੇਆਂ ਦਿਨਾਂ ਨੂੰ ਵੀਡੀਓ ਬਣਾਵਾਂਗੇ ਤੇ ਉਹਦੇ 'ਚ ਤੁਹਾਨੂੰ ਇਹ ਬੂਟੇ ਫੇਰ ਆਪਾਂ ਦਿਖਾਵਾਂਗੇ। ਆਹ ਤੁਸੀਂ ਨੋਟ ਕਰ ਲਓ, ਆਹ ਖਾਲੇ ਦੇ ਨਾਲ ਹੀ ਆਪਣੇ ਮੋਟਰ ਦੇ। ਤੇ ਆਹ ਚੀਜ਼ਾਂ ਤੁਹਾਨੂੰ ਦਿਖਾਈਆਂ ਤੇ ਅੱਜ ਤੁਸੀਂ ਦੇਖ ਲਓ, ਤੇ ਇੰਨੇ ਨਾਲ ਮੈਨੂੰ ਵੀ ਪਤਾ ਲੱਗ ਜੂਗਾ, ਉਵੇਂ ਪਤਾ ਨਹੀਂ ਲੱਗਦਾ। ਤੇ ਆਜੋ ਫਿਰ ਤੁਹਾਨੂੰ ਹੁਣ ਪ੍ਰੋਡਕਟ ਦਿਖਾਉਣਾ ਮੈਂ ਕਿਹੜਾ। ਵੀ ਆਪਾਂ ਖਾਦ ਦੀ ਇੱਕ ਖੋਲ੍ਹ ਲਈ ਆ ਤੇ ਉਹਦੇ ਤੇ ਆਪਾਂ ਪਾਉਣ ਲੱਗੇ ਆ ਬਈ toto। ਇਹ toto ਕੋਈ ਜ਼ਹਿਰ ਤਾਂ ਨਹੀਂ ਗੀ ਤੇ ਬਟ ਤੁਸੀਂ ਆਹ ਦੇਖ ਲਓ, ਆਹ ਚੀਜ਼ ਪਾਉਣ ਲੱਗੇ ਆ। 4 ਕਿਲੋ ਇੱਕ ਕਿੱਲੇ ਦੀ ਪਾਉਣ ਲੱਗਾ ਇੱਕ ਬੋਰੀ ਖਾਦ ਦੇ ਨਾਲ। ਤੇ ਇੱਧਰ ਆਪਣੇ ਕੋਲੇ ਆਹ toto ਤੁਸੀਂ ਦੇਖ ਲਓ ਬਈ, ਇਹ ਆਪਾਂ toto ਲੈ ਕੇ ਆਂਦਾ ਤੇ ਇਹਦਾ ਆਪਾਂ ਰਿਜ਼ਲਟ ਦੇਖਾਂਗੇ ਵੀ ਮਿਲਦਾ ਹੈ ਕਿ ਨਹੀਂ ਮਿਲਦਾ, ਕਿ ਪੈਸਾ ਵੇਸਟ ਆ। ਪਹਿਲੀ ਵਾਰੀ ਪਾਉਣ ਲੱਗਾ ਝੋਨੇ ਨੂੰ। ਤੇ ਆਹ ਵੀ ਝੋਨਾ ਤੁਸੀਂ ਇੱਧਰਲਾ ਵੀ ਦੇਖ ਲਓ, ਇਹ ਆਪਣਾ ਦੋ ਕੁ ਦਿਨ ਬਾਅਦ ਚੋਂ ਲੱਗਾ। ਜਿਹੜਾ ਪਹਿਲਾਂ ਝੋਨਾ ਦੇਖਿਆ ਤੁਸੀਂ, ਉਹਦੇ ਨਾਲੋਂ ਇਹ ਬਾਅਦ ਚ ਲੱਗਾ। ਤੇ ਆਹ ਦੇਖ ਲਓ, ਇੰਨੀਆਂ ਇੰਨੀਆਂ ਸ਼ਾਖਾਂ ਕੀਤੀਆਂ। ਤੇ ਹੁਣ ਆਪਾਂ ਇਹਨੂੰ ਪਾਉਣ ਲੱਗੇ ਆ ਤੇ ਫਿਰ ਆਪਾਂ ਪੰਜਾਂ ਦਿਨਾਂ ਬਾਅਦ ਇਹ ਝੋਨੇ ਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਰਿਜ਼ਲਟ ਮਿਲਦਾ ਹੈ ਕਿ ਨਹੀਂ ਮਿਲਦਾ, ਠੀਕ ਆ। ਤੇ ਹੁਣ ਆਪਾਂ ਇਹਨੂੰ ਰਲਾ ਲਈਏ ਚੰਗੀ ਤਰ੍ਹਾਂ ਤੇ ਫਿਰ ਆਪਾਂ ਝੋਨੇ 'ਚ ਦਿੰਨੇ ਆ ਛਿੱਟਾ। ਹੁਣ ਕਈ ਵੀਰ ਇਹ ਕਹਿਣਗੇ ਵੀ ਤੁਸੀਂ ਜ਼ਹਿਰ ਪਾ ਰਹੇ ਹੋ, ਇਹ ਕਰ ਰਹੇ ਹੋ। ਬਾਈ ਮੈਂ ਪਹਿਲੀ ਵਾਰੀ ਪਾ ਰਿਹਾ, ਨਹੀਂ ਤਾਂ ਲੋਕ ਬਹੁਤ ਕੁਝ ਪਾਉਂਦੇ ਆ, ਬਹੁਤ ਜ਼ਿਆਦਾ ਕੁਝ ਪਾਉਂਦੇ ਆ, ਯੂਰੀਆ ਵੀ ਬਹੁਤ ਜ਼ਿਆਦਾ ਪਾਉਂਦੇ ਆ, ਤੇ ਆਪਾਂ ਯੂਰੀਆ ਵੀ ਬਹੁਤ ਘੱਟ ਪਾਉਂਦੇ ਆ। ਲਿਮਟਿਡ ਯੂਰੀਆ ਪਾਉਂਦਾ ਮੈਂ, ਕੋਈ ਜ਼ਿਆਦਾ ਯੂਰੀਆ ਵੀ ਨਹੀਂ ਪਾਉਂਦਾ ਤੇ ਨਾ ਹੀ ਕਦੇ ਆਪਾਂ ਹੋਰ ਕੋਈ ਜ਼ਹਿਰ ਜ਼ੂਰ ਪਾਈ ਆ ਕਦੇ ਝੋਨੇ ਨੂੰ, ਕਿਉਂਕਿ ਜੋ ਵੀ ਦੇਣਾ ਮੌਸਮ ਨੇ ਦੇਣਾ, ਮੌਸਮ ਤੇ ਡਿਪੈਂਡ ਕਰਦਾ, ਪਾਣੀ ਤੇ ਡਿਪੈਂਡ ਕਰਦਾ ਤੇ ਆਪਣੀ ਜ਼ਮੀਨ ਤੇ ਨਿਰਭਰ ਹੁੰਦਾ। ਤੇ ਬਾਕੀ ਪਾਣੀ ਵਧੀਆ, ਵਾਹਣ ਵੀ ਆਪਣੇ ਵਧੀਆ।
ਤੇ ਬਾਕੀ ਸ਼ਿੰਦੇ ਵੀਰ ਤੋਂ ਲੈ ਕੇ ਆਇਆ ਆਪਣੇ ਪਿੰਡੋਂ, ਤੇ ਮੈਂ ਤੁਹਾਨੂੰ ਰਿਕਮੈਂਡ ਨਹੀਂ ਕਰ ਰਿਹਾ। 5 ਦਿਨਾਂ ਨੂੰ ਜੇ ਆਪਾਂ ਨੂੰ ਰਿਜ਼ਲਟ ਮਿਲੂਗਾ ਤੇ ਤਾਂ ਤੁਹਾਨੂੰ ਮੈਂ ਉਸ ਵੀਡੀਓ 'ਚ ਦੱਸੂਗਾ ਵੀ ਤੁਸੀਂ ਲਿਆ ਕੇ ਪਾ ਸਕਦੇ ਹੋ ਕਿ ਨਹੀਂ ਪਾ ਸਕਦੇ। ਫਿਰ ਪਾਇਆ ਜੋ ਤੇ ਜ਼ਿਆਦਾ ਨਾ ਕੁਛ ਪਾਇਆ ਜੋ, ਕਿਉਂਕਿ ਆਪਾਂ ਕਦੇ ਝੂਠ ਨਹੀਂ ਮਾਰਿਆ। ਜੋ ਚੀਜ਼ ਆਪਾਂ ਝੋਨੇ ਨੂੰ ਪਾਉਂਦੇ ਆ, ਆਪਾਂ ਉਹ ਦਿਖਾ ਦਈਦੀ ਆ, ਕਿਉਂਕਿ ਆਪਾਂ ਵਲੌਗ ਬਣਾਉਂਦੇ ਆ। ਜੋ ਵੀ ਆ ਵਿਟਾਮਿਨ ਵਗੈਰਾ ਤੇ ਇੱਕ ਦੋ ਐਸਿਡ ਆ, ਉਹ ਮੈਂ ਤੁਹਾਨੂੰ ਬਾਅਦ ਚੋਂ ਦੱਸੂਗਾ ਵੀ ਕਿਹੜੇ ਕਿਹੜੇ ਆ। ਤੇ ਬਾਕੀ ਤੁਸੀਂ ਜਦੋਂ ਵੀਡੀਓ ਸਟਾਰਟ ਹੋਈ ਆ ਤੇ toto ਦੀ ਬਾਲਟੀ ਤੁਸੀਂ ਦੇਖ ਹੀ ਲਈ ਆ, ਜੋ ਵੀ ਉਹਦੇ 'ਚ ਤੱਤ ਆ ਉਹ ਆਪਾਂ ਵਾਹਣ ਦੇ ਵਿੱਚ ਪਾਉਣ ਲੱਗੇ ਆ। ਬਾਕੀ ਇੱਕ ਸਾਲ ਮੈਂ, ਕਾਫੀ ਸਾਲ ਹੋ ਗਏ ਆ ਨਵਾਂ ਨਵਾਂ ਖੇਤੀ ਕਰ ਰਿਹਾ, ਉਦੋਂ ਮੈਂ ਕਲੋਰੋ ਵਾਹਣ ਦੇ ਵਿੱਚ ਪਾਤੀ, ਸਾਰੇ ਮੇਰੇ ਗੰਡੋਏ ਤੇ ਡੱਡੂ ਮੱਛੀਆਂ ਜੋ ਵੀ ਹੁੰਦੀਆਂ ਵਿੱਚ ਸਾਰੇ ਮਰ ਗਏ ਸੀ। ਉਦੋਂ ਬਾਅਦ ਚੋਂ ਮੈਂ ਜ਼ਹਿਰ ਕਦੇ ਨਹੀਂ ਪਾਈ ਤੇ ਅੱਜ ਪਾਉਣ ਲੱਗਾ ਤੇ ਫਿਰ ਤੁਹਾਨੂੰ ਰਿਜ਼ਲਟ ਦੱਸੂਗਾ। ਤੇ ਹੁਣ ਆਪਾਂ ਇਹਨੂੰ ਰਲਾਈਏ ਤੇ ਛਾਣਾ ਦਈਏ ਤੇ ਫਿਰ ਮਿਲਦੇ ਹਾਂ। ਹੋ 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 ਹੋ, ਬਹੁਤ ਗਰਮੀ ਹੈ, ਬਹੁਤ ਗਰਮੀ ਹੈ। ਹੈ ਤਾਂ ਉਹ ਆਪਣਾ ਝਲੂੰਗਾ ਦੂਜਾ ਕਰਕੇ ਨਾ ਵਧੀਆ ਰੇਹ ਪੈ ਜਾਂਦੀ ਆ। ਤੇ ਖਾਦ ਆਪਾਂ ਸਾਰੇ ਬਈ ਪਾਤੀ ਆ ਤੇ ਹੁਣ ਰਿਜ਼ਲਟ ਦੇਖਦੇ ਆ। ਅੱਜ ਹੈਗੀ ਆ 10 ਜੁਲਾਈ ਤੇ ਆਪਾਂ 15 ਜੁਲਾਈ ਨੂੰ ਜਾਂ 16 ਜੁਲਾਈ ਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਵੀ ਕੋਈ ਫੁਟਾਰੇ 'ਚ ਫਰਕ ਹੈ ਕਿ ਨਹੀਂ ਹੈਗਾ। ਤੇ ਵੀਡੀਓ ਦੀ ਵੇਟ ਕਰਿਓ ਤੇ ਆਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਤੇ ਇਦਾਂ ਦੀਆਂ ਵੀਡੀਓ ਵਧੀਆ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਜ਼ਰੂਰ ਪੇਜ ਨੂੰ ਫੋਲੋ ਕਰ ਲਓ। ਤੇ ਗਰਮੀ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ ਮੇਰਾ ਮਨ ਜਿਹਾ ਸੀ ਅੱਧੇ ਤੇ ਪਾਈਏ, ਪਰ ਮੈਂ ਖਿੱਚ ਧੂਹ ਕੇ ਫਿਰ ਵੀ ਪਾਤਾ, ਪਰ ਟਾਈਮ ਮੈਨੂੰ ਕਾਫੀ ਲੱਗ ਗਿਆ। ਤੇ ਹੁਣ ਅੱਗੇ ਦੇਖਦੇ ਆਂ ਬਾਈ ਕੀ ਰਿਜ਼ਲਟ ਮਿਲਦਾ toto ਦਾ। toto ਆ ਬਾਈ ਨਾਂ ਇਹਦਾ, toto। ਤੇ ਹੱਥ ਸਾਰੇ ਕਾਲੇ ਕਰਤੇ, ਉਹ ਸਮੈਲ ਜਿਹੀ ਹੋਰ ਹੀ ਆਉਂਦੀ ਆ। ਤੇ ਬਾਕੀ ਹੁਣ ਰਿਜ਼ਲਟ ਤੇ ਪਤਾ ਲੱਗੂਗਾ। ਤੇ ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਜਿਹੜਾ ਇਹ ਵੀਡੀਓ ਦੇਖਦਾ, ਲਾਈਕ ਕਰਦਾ, ਸ਼ੇਅਰ ਕਰਦਾ, ਤੇ ਰੱਬ ਉਹਨੂੰ ਬਈ ਤਰੱਕੀਆਂ ਬਖਸ਼ੇ। ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ।